ਤੇ ਬਾਕੀ ਬਾਈ ਹਜੇ ਤੂੰ ਕੋਈ ਬਾਹਲਾ ਸੈਟਅਪ ਨਹੀਂ ਕੀਤਾ ਹਨਾ, ਇਹਦਾ ਕੀ ਕਾਰਨ ਬਾਈ ਵੀ?
ਉਧਰਲਾ ਕਰਿਆ ਜੀ। ਹਾਂ ਵੀਰੇ, ਹਾਂ। ਇਹਦਾ ਐ ਵੀਰੇ, ਜਾਨਵਰ ਜ਼ਰੂਰੀ ਆ ਆਪਾਂ ਨੂੰ ਬਣਾਉਣੇ, ਜਾਨਵਰਾਂ ਤੇ ਪੈਸੇ ਲਾਉਣੇ ਜ਼ਰੂਰੀ ਆ। ਤਾਂ ਆਪਾਂ ਇਹ ਤਾਂ ਕੋਈ ਨਾ ਬਣਾਵਾਂਗੇ, ਦੁਆ ਦੇ ਇਹੀ ਬਣਾਉਣ ਤੇ ਆ। ਜਦੋਂ ਇਹ ਬਣ ਕੇ ਜਾਂ ਸ਼ੈੱਡਾਂ ਤੇ ਪੈਸੇ ਲਾਈ ਜਾਂਦੇ ਨੇ, ਪਸ਼ੂ ਆਪਣੇ ਕੋਲ ਹੁੰਦੇ ਨਹੀਂਗੇ, ਉਹਦਾ ਵੀ ਫਿਰ ਆਪਾਂ ਕਹਿੰਦੇ ਆਮਦਨ ਨਹੀਂ ਹੋਈ ਵੀਰੇ।
ਹੂੰ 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 ਪੈਸੇ ਲਾ ਲਓ।
ਜਾਨਵਰਾਂ ਤੇ ਪੈਸੇ ਲਾਓ, ਇਹਨਾਂ ਨੇ ਕਮਾਈ ਦੇਣੀ ਆਪਾਂ ਨੂੰ।
ਕਿੰਨੇ ਦੰਦ ਹੋ ਗਿਆ ਬਾਈ ਇਹ?
ਇਹ ਚਾਰ ਦੰਦ ਹੁਣ ਹੋਇਆ ਜੀ, ਪਹਿਲਾਂ ਦੋ ਦੰਦ ਸੀਗਾ ਇਹ, ਤੇ ਉਹ ਬਾਹਰ ਵਗ ਗਿਆ ਸੀ। ਉਹਨਾਂ ਕੋਲ ਵੱਡੀਆਂ ਬੱਕਰੀਆਂ ਸੀਗੀਆਂ, ਇਹਨਾਂ ਨੂੰ ਤਾਂ ਪਤਾ ਵਾ ਪਿਆਰ ਨੂੰ। ਇਹ ਦੁੱਧ ਵਾਲੀਆਂ ਵਧੀਆ ਬੱਕਰੀਆਂ ਸੀ, ਤਾਂ ਕਰਕੇ ਆਪਾਂ ਇਹ ਰੱਖਿਆ ਬੱਚਾ।
ਕਿੰਨਾ ਕਿੰਨਾ ਦੁੱਧ ਸੀ ਬਾਈ?
ਬੱਕਾ ਹੈਗੇ 4 4.5 ਲੀਟਰ ਵਾਂਗੂ ਹੈਗਾ ਜੀ ਬਈ।
ਆਹ ਰਿਜ਼ਲਟ ਇਹਦਾ ਹੈ।
ਹਾਂਜੀ, ਆ ਪਹਿਲਾ ਰਿਜ਼ਲਟ ਆਇਆ ਗਾ ਇਹਦਾ, ਬਾਕੀ ਬੱਕਰੀਆਂ ਲੱਗੀਆਂ ਵੀ ਹੈਗੀਆਂ। ਹਾਂਜੀ ਹਾਂ, ਪੂਰਾ ਵਧੀਆ ਬੱਚਾ ਵੀ, ਪਾਲਣ ਵਾਲਾ ਬੱਚਾ ਬਰੀਡਰ।
ਕੰਨ ਕੁੰਨ ਵੀ ਵਧੀਆ ਹੈ ਬਾਈ। ਇਹ ਤਿਆਰ ਕਰੀ ਜਾਂਦੇ ਹੋ ਹੈ?
ਹਾਂ, ਇਹ ਤਿਆਰ ਕਰੀ ਜਾਂਦੇ, 7-8 ਮਹੀਨੇ ਦਾ ਬੱਚਾ ਆਪਣਾ, ਵਧੀਆ ਗਰੋਥ ਕਰੀ ਜਾਂਦਾ ਹੈਗਾ ਬੱਚਾ।
ਅੱਛਾ ਅੱਛਾ, ਇਹ ਸਫੀ ਵਾਲੀ ਲਾਈਨ ਹੈ ਬਾਈ, ਜਹਾਂਗੀਰ ਬਲੱਡ ਲਾਈਨ।
ਹਾਂਜੀ, ਇਹ ਸਫੀ ਵਾਲੀ ਲੈਣਾ ਜੀ, ਜਹਾਂਗੀਰ ਬਲੱਡ ਲਾਈਨ। ਹਾਂਜੀ
ਤੇ ਜਿਵੇਂ ਬਾਈ ਤੁਸੀਂ ਇਹ ਲਾਈਨ ਦਾ ਬੱਕਰਾ ਲੈਤਾ ਨਾ ਜਹਾਂਗੀਰ ਵਾਲੀ ਦਾ, ਤਾਂ ਕਿਵੇਂ ਪਹਿਲਾਂ ਲਾਈਨ ਬਾਰੇ ਸਰਚ ਕੀਤੀ ਜਾਂ ਜਿਵੇਂ ਹੋਰ ਵੀ ਬਥੇਰੀਆਂ ਲਾਈਨਾਂ ਚੱਲਦੀਆਂ ਨੇ ਪੰਜਾਬ 'ਚ?
ਹਾਂਜੀ ਹਾਂ, ਲੈਣਾ ਤਾਂ ਬਈ ਬਾਹਲੀਆਂ ਚੱਲੀ ਜਾਂਦੀਆਂ ਪੰਜਾਬ 'ਚ। ਇਹ ਸਰਚ ਹੀ ਕੀਤੀ ਇੱਕ ਤਰ੍ਹਾਂ ਦੀ, ਐ ਮੰਨੋ ਵੀ ਦੁੱਧ ਨੂੰ ਬੱਕੀ ਇੱਕ ਲੰਬੇ ਚਿਰ ਚੱਲਦੀ ਹੈ ਇਹ, ਤੇ ਲੰਬਾ ਟਾਈਮ ਦੇਈ ਜਾਂਦੀਆਂ ਦੁੱਧ। ਐ ਮੰਨੋ ਵੀ 4 ਲੀਟਰ ਵਾਂਗੂ ਤਾਂ ਆਮ ਦੁੱਧ ਹੀ ਹੈਗਾ, 5 ਲੀਟਰ ਦੇਈ ਜਾਂਦੀ ਹੈ ਬੱਕਰੀ। ਅਸਲ ਮੇ ਉਹੀ ਹੈ ਜਿਹੜੀ ਦੁੱਧ ਦੇਈ ਜਾਵੇ 4 ਲੀਟਰ ਵਾਂਗੂ।
ਬੱਕਰੀਆਂ ਭਾਰੀਆਂ ਨੇ ਬਾਈ ਹਨਾ, ਲੰਬਾਈ ਬਹੁਤ ਆ ਹਾਂ ਬੱਕਰੀਆਂ ਦੀ।
ਭਾਰੀਆਂ ਵੀ ਆ, ਬਾਕੀ ਲੰਬਾਈ ਦੇਖੋ ਬਈ ਬੱਕਰੀਆਂ ਦੀ, ਲੈਂਥ ਤੇ ਬਾਕੀ ਥਣਾ ਥੁਣਾ ਦੀਆਂ।
ਇਹ ਤਾਂ ਹੁੰਦਾ ਵੀ ਦੁੱਧ ਦੇ ਪੁੱਤ ਕਹਿੰਦੇ ਲੁਕੋ ਕੇ ਰੱਖੀਦਾ ਹੁੰਦਾ, ਪਰ ਬਈ ਦੱਸਣਾ ਜ਼ਰੂਰੀ ਬਣਦਾ।
ਹਾਂ, ਨਹੀਂ ਆਪਾਂ ਨੂੰ ਨਹੀਂ ਕੋਈ ਐਡਾ ਵਹਿਮ ਨਹੀਂ ਆਪਾਂ ਬਾਹਲਾ ਕਰਦੇ ਬਈ ਇਹ ਗੱਲ। ਬਾਕੀ ਆਹ ਬੱਕਰੀ ਅਗਲਾ ਕਹਿੰਦਾ ਵੀ ਗੱਲਾਂ ਹੀ ਕਰਦੇ ਹੈਗੇ ਬਾਈ, ਕਹਿੰਦੇ ਆ ਵੀ ਹੈਗੇ ਆ ਦੁੱਧ ਬੱਕਰੀਆਂ ਥੱਲੇ, ਐ ਨਹੀਂ ਕੋਈ ਗੱਲ।
ਹਾਂ, ਇਹ ਸੂਈ ਹੋਈ ਆ ਹੁਣ?
ਹਾਂ, ਉਹ ਜਿਹੜੇ ਤੁਹਾਨੂੰ ਬੱਚੇ ਦਿਖਾਏ ਸੀਗੇ, 11 ਵਜੇ ਤੋਂ ਬਾਈ ਆਪਾਂ ਤੁਰ ਪੈਂਦੇ ਡੰਡਾ ਲੈ ਕੇ ਮਗਰ, ਸ਼ਾਮ ਨੂੰ ਆਉਣੇ ਆ ਘਰੇ।
ਹੂੰ ਹੂੰ
ਜੇ ਬੱਕਰੀ ਨੇ ਦੁੱਧ ਹੀ ਨਾ ਦਿੱਤਾ ਫਿਰ ਫਾਇਦਾ ਵੀ ਨਹੀਂ ਕੋਈ, ਡੰਡਾ ਚੱਕ ਕੇ ਤੁਰਨ ਦਾ ਕੋਈ ਫਾਇਦਾ ਨਹੀਂ ਫਿਰ।
ਫਿਰ ਕੀ ਫਾਇਦਾ। ਜਿਵੇਂ ਤੁਸੀਂ ਤਾਂ ਪੁਰਾਣੇ ਬੰਦੇ ਹੋ ਨਾ ਜੀ, ਜਿਵੇਂ ਹੁਣ ਇਹ ਬੱਕਰੀ ਤੁਹਾਡੀ ਤਾਜ਼ੀ ਸੂਈ ਆ ਤੇ ਇਹ ਜਿਵੇਂ ਹੁਣ ਦੁੱਧ ਤੇ ਵੀ ਲਿਆਉਣੀ ਆ ਤੇ ਠੰਡ ਵੀ ਨਾ ਮੰਨੇ, ਇਹਨੂੰ ਕੀ ਖੁਰਾਕ ਪਾਵੋਗੇ ਇਹ ਜੀ, ਕੀ ਕਾੜੇ ਦਵੋਗੇ? ਇਹ
ਨੂਣ ਤਾਂ ਬਾਹਲਾ ਚੰਗਾ, ਇੱਕ ਤਰ੍ਹਾਂ ਦਾ ਟੂਣਾ ਹੀ ਹੈਗਾ, ਟੂਣਾ ਹੀ ਆ।
ਇੱਕ ਤਾਂ ਨੂਣ ਨਾਜ਼ਰ ਨਹੀਂ ਲੱਗਣ ਦਿੰਦਾ ਪਸ਼ੂ ਨੂੰ ਹਨਾ।
ਹਾਂ, ਨਜ਼ਰ ਨਹੀਂ ਲੱਗਣ ਦਿੰਦਾ ਤੇ ਆ ਚੱਟੀ ਜਾਂਦੇ ਦੇਖੋ, ਛੋਟੇ ਛੋਟੇ ਮੇਮਣੇ ਆਪਣੇ 2-2 ਮਹੀਨਿਆਂ ਦੇ।
ਬਾਕੀ ਇਹ ਮਿੱਟੀ ਮੁੱਟੀ ਜੇ ਕੋਈ ਖਾਂਦਾ ਗਾ ਜਾਨਵਰ, ਉਹ ਘਾਟ ਪੂਰੀ ਕਰਦਾ।
ਹਾਂ, ਜਿਵੇਂ ਆਹ ਟਾਈਮ ਜੇ ਚ ਥੋੜਾ ਜਿਹਾ ਮੂੰਹ ਜੇ ਦੀ ਪ੍ਰੋਬਲਮ ਆ ਜਾਂਦੀ ਹੈ ਤੇ ਵੀ ਇਹ ਦਿੱਕਤ ਨਹੀਂ ਆਉਂਦੀ ਗੀ, ਇਹ ਚੱਟੀ ਜਾਂਦੀਆਂ ਰਹਿੰਦੀਆਂ, ਰਾਤ ਨੂੰ ਵੀ ਚੱਟੀ ਜਾਂਦੀਆਂ ਰਹਿੰਦੀਆਂ ਬੱਕਰੀਆਂ।
ਠੀਕ ਹੈ ਬਾਈ, ਜਿਹਨੇ ਕੰਮ ਕਰਨਾ ਹੁੰਦਾ ਨਾ ਕੋਈ ਉਹਦੇ ਲਵੇ ਬਹਾਨਾ ਨਹੀਂ ਹੁੰਦਾ।
ਹਾਂ,
ਤੇ ਬਾਈ ਕਿਰਤੀ ਬੰਦਾ ਬਾਈ, ਆਪਦੇ ਕੰਮ ਦੇ ਨਾਲ ਆਪਦਾ ਸ਼ੌਂਕ ਜਿਹੜਾ ਉਹ ਰੱਖਦਾਗਾ ਤੇ ਚੰਗਾ ਕੰਮ ਆ ਬਾਈ। ਚੰਗੀਆਂ ਬੱਕਰੀਆਂ ਨੇ ਬਾਈ ਲਵੇ, ਤਾਂ ਹਾਂ ਆਪਦੀ ਕੋਠੇ ਤੇ ਰੱਖੀਆਂ ਹੋਈਆਂ ਨੇ। ਤੇ ਇੱਕ ਕਮੈਂਟ ਤੇ ਇੱਕ ਲਾਇਕ ਜ਼ਰੂਰ ਕਰਿਓ ਬਾਈ ਦੀ ਮਿਹਨਤ ਨੂੰ। ਤੇ ਬਾਈ ਇੱਕ ਵਾਰੀ ਲੋਕੇਸ਼ਨ ਦੱਸੀ ਆਪਦੀ।
ਲੋਕੇਸ਼ਨ ਬਈ ਇਧਰੋਂ ਬਰਨਾਲਾ ਰੋਡ ਆਪਣਾ, ਇੱਥੋਂ 12 ਕੁ ਕਿਲੋਮੀਟਰ ਬਰਨਾਲਾ ਹੈਗਾ। ਬਰਨਾਲੇ ਤੋਂ ਇੱਧਰ ਮੋਗੇ ਰੋਡ ਤੇ ਆਉਣੇ ਆਗੇ, ਪਹਿਲਾ ਪਿੰਡ ਹੀ ਆ ਮੋਗੇ ਰੋਡ ਤੇ ਚੜ੍ਹਨ ਨੂੰ, ਪਹਿਲਾ ਪਿੰਡ ਹੀ ਆਪਣਾ ਪੱਖੋ ਕੈਂਚੀਆਂ।
ਠੀਕ ਹੈ। ਹਾਂ,
ਇੱਧਰ ਸਹਿਣਾ ਰਹਿ ਜਾਂਦਾ, ਸਹਿਣੇ ਨਾਲ ਭਦੌੜ ਰਹਿ ਜਾਂਦਾ।
ਭਦੌੜ ਰਹਿ ਜਾਂਦਾ, ਇਹਦੇ ਵਿਚਾਲੇ ਜੇ ਆ ਗਿਆ।
ਹਾਂ ਬਈ, ਹਾਂ, ਇੱਧਰ ਤਪਾ ਵਾ 10-12 ਕਿਲੋਮੀਟਰ ਤੇ, ਵਿਚਾਲੇ ਜੀ ਆਪਾਂ ਬਈ।
ਠੀਕ ਹੈ, ਸਾਰਿਆਂ ਦੇ ਵਿਚਾਲੇ ਜੇ ਆ ਗਿਆ ਨਾ। ਠੀਕ ਹੈ।
ਹਾਂਜੀ
ਤੇ ਬਾਕੀ ਕੰਮ ਬਾਈ ਕਰਦਾ ਚਨਿਆਈ ਦਾ, ਮਿਸਤਰੀ ਆ ਬਾਈ,
ਹਾਂਜੀ ਹਾਂਜੀ, ਠੇਕੇਦਾਰੀ ਕਰੀ ਜਾਂਦੇ ਆ ਬਈ।
ਠੇਕੇਦਾਰੀ ਕਰਦੇ ਬਾਈ।
ਹਾਂਜੀ,
ਠੀਕ ਹੈ ਜੀ। ਤੇ ਇਹਨੇ ਆਪਦੀ ਆ ਛੱਤ ਦੇ ਉੱਤੇ ਬਾਈ ਬੱਕਰੀਆਂ ਰੱਖੀਆਂ ਹੋਈਆਂ ਨੇ, ਤਾਂ ਹਾਂ ਫਾਰਮ ਪਾਇਆ ਹੋਇਆ ਹੈਗਾ।
ਤੇ ਬਾਈ ਇਹ ਕੰਮ ਦੀ ਸ਼ੁਰੂਆਤ ਕਿਵੇਂ ਕੀਤੀ ਸੀ? ਤੇ ਜਿਵੇਂ ਤੂੰ ਹੁਣ ਮਿਸਤਰੀ ਦਾ ਕੰਮ ਕਰਦਾ ਨਾ, ਚਿਣਾਈ ਦਾ, ਘਰ ਪਾਉਣਾ ਗਾ, ਤਾਂ ਉਹਦੇ ਨਾਲ ਇਹ ਕੰਮ ਕਿਵੇਂ ਲੱਗਦਾ ਵੀ ਕਿੰਨਾ ਕੁ ਕਾਮਯਾਬ ਆ?
ਉਹਦੇ ਨਾਲ ਵਧੀਆ ਜੀ ਕੰਮ, ਵਧੀਆ ਹੈਗਾ, ਵਧੀਆ ਚੀਜ਼ ਆ ਇਹ।
ਹੂੰ
ਵਿਸ਼ਾ ਕਿੱਤਾ ਹੈਗਾ ਇੱਕ ਤਰ੍ਹਾਂ ਦਾ ਵੀ। ਆਪਾਂ ਪਹਿਲਾਂ 4 ਬੱਕਰੀਆਂ ਤੋਂ ਸ਼ੁਰੂ ਕੀਤਾ ਸੀ, ਪਹਿਲਾਂ ਇੱਕ ਲਿਆਂਦੀ ਸੀਗੀ, ਫਿਰ 3 ਬੱਕਰੀਆਂ ਲਿਆਂਦੀਆਂ ਸੀਗੀਆਂ।
ਹੂੰ। ਅੱਛਾ, ਇਹ
ਇੱਕ ਆਹ ਪਹਿਲਾਂ ਵਾਲੀ ਬੱਕਰੀ ਆ ਆਪਣੀ ਸਾਰਿਆਂ ਨਾਲੋਂ ਪੁਰਾਣੀ ਹੈਗੀ, ਇਹ ਹੋ ਗਈ 8 7-8 ਸੂਏ ਹੋ ਗਈ।
ਪੁਰਾਣੀ ਬੱਕਰੀ ਆ ਇਹ? ਠੀਕ ਹੈ। ਕਿੰਨੇ ਰੁਪਈਆਂ ਦੀ ਲਿਆਂਦੀ ਸੀ ਬਾਈ ਇਹ?
ਇਹ ਆਪਾਂ ਲਿਆਏ ਸੀ ਵੀਰੇ, ਇੱਕ ਇਹਦੇ ਨਾਲ ਛੋਟੀ ਜਿਹੀ ਪੱਠ ਸੀਗੀ, ਇਹ ਆਪਾਂ 19,000 ਦੀ ਲਿਆਏ ਸੀਗੇ।
ਹੂੰ। ਅੱਛਾ, 19,000 ਦੀ, ਠੀਕ ਹੈ।
ਹਾਂ, ਤੇ ਇੱਕ ਸ਼ੇਰੀ ਬੱਕਰੀ ਲਿਆਏ ਸੀ ਆਪਾਂ, ਉਹ ਵਧੀਆ ਰੁਪਏ ਲਾਏ ਸੀ ਉਹ ਤੇ ਸ਼ੇਰੀ ਤੇ।
ਹੂੰ।
ਤੇ ਉਹਦੀਆਂ 4 ਪੱਠਾਂ ਆਪਣੀਆਂ ਰੱਖੀਆਂ ਵੀਆਂ ਬਾਈ, ਹੈਟ ਹੁੱਟ ਬਹੁਤ ਕੱਢੀ ਆ ਪੱਠਾਂ ਨੇ।
ਠੀਕ ਆ। ਹੁਣ ਆ ਕਿੰਨੀਆਂ ਬੱਕਰੀਆਂ ਹੋ ਗਈਆਂ ਬਾਈ ਸਾਰੀਆਂ ਚਾਰ ਬੱਕਰੀਆਂ ਤੋਂ?
4 ਬੱਕਰੀਆਂ ਤਾਂ ਹੈਗੀਆਂ ਬਾਈ ਆਪਣੀਆਂ, ਜੇ ਵਿੱਚ ਹੀ ਪੱਠਾਂ ਲਾਉਣੀਆਂ ਗੀਆਂ 35 ਕੇ ਪਸ਼ੂ ਆ ਗਏ।
35 ਕੁ ਪਸ਼ੂ ਹੋ ਗਏ ਹੈ।
ਹਾਂ, 3 ਸਾਲ ਹੋ ਗਏ ਵੀਰੇ ਆਪਾਂ ਨੂੰ।
ਕਿੰਨੇ ਟਾਈਮ 'ਚ ਹੋ ਗਏ ਬਾਈ 35 ਪਸ਼ੂ? 3 ਸਾਲਾਂ 'ਚ ਵੀ ਇੰਨਾ ਵਾਧਾ ਦਿੱਤਾ ਇਹਨਾਂ ਨੇ।
ਹਾਂ, ਇੰਨਾ ਵਾਧਾ ਦੇ ਦਿੱਤਾ ਆਪਾਂ, ਬਾਹਲੀਆਂ ਨਹੀਂ ਕੋਈ ਲੈਤੀਆਂ, ਸਾਰੀਆਂ ਪੱਠਾਂ ਪਾਲੀਆਂ ਹੀ ਆ, ਇਹਨਾਂ ਦੀਆਂ ਹੀ ਪੱਠਾਂ ਗੀਆਂ।
ਠੀਕ ਹੈ, ਠੀਕ ਹੈ। ਤੇ ਬਾਈ ਇਹ ਸ਼ੌਂਕ ਕਿਵੇਂ ਪਿਆ ਬੱਕਰੀਆਂ ਵਾਲਾ ਫਿਰ ਤੈਨੂੰ, ਜਿਵੇਂ ਤੂੰ ਕੰਮ ਚੱਲ ਵਧੀਆ ਨਾ ਚਿਣਾਈ ਦਾ?
ਹਾਂ ਵੀਰੇ, ਤੇ ਸ਼ੌਂਕ ਮੈਨੂੰ ਥੋੜ੍ਹਾ ਜਿਹਾ ਪਾਪਾ ਜੀ ਨੂੰ ਵੀ ਸੀ ਪਹਿਲਾਂ, ਤੇ ਛੋਟੇ ਹੁੰਦਿਆਂ ਨੇ ਇਹ ਜਦੋਂ ਪਹਿਲਾਂ ਸੀ ਵਿਆਹ ਤੋਂ ਪਹਿਲਾਂ ਇਹਨਾਂ ਨੇ ਹੈਗੀਆਂ ਸੀ ਬੱਕਰੀਆਂ 5-4 ਇਹਨਾਂ ਕੋਲੇ।
ਅੱਛਾ, ਠੀਕ ਹੈ।
ਇਹ ਜਦੋਂ ਭਾਪੇ ਵਰਗੇ ਅੱਡੋ ਅੱਡ ਹੋ ਗਏ, ਉਦੋਂ ਫਿਰ ਉਹ ਵੇਚ ਬੂਚ ਦਿੱਤੀਆਂ ਸੀਗੀਆਂ ਬਈ।
ਹੂੰ।
ਫਿਰ ਇਹ ਕੰਮ ਧੰਦੇ ਪੈ ਗਏ, ਕਬੀਲਦਾਰੀਆਂ ਵੱਧ ਗਈਆਂ, ਤੇ ਐਂ ਕਰਕੇ ਫਿਰ ਹੁਣ ਇਹਨਾਂ ਨੂੰ ਕਰਿਆ ਕੰਮ, ਇਹ ਹੁਣ ਦਿੱਤੀਆਂ ਗਈਆਂ ਲੈ ਕੇ।
ਅੱਛਾ, ਠੀਕ ਹੈ। ਇਹ ਬਈ ਸਾਰਾ ਦਿਨ ਵੀ ਉਰੀ ਰਹਿੰਦੀਆਂ ਨੇ ਤਾਂ ਹਾਂ ਸੱਤ ਤੇ?
ਹਾਂ, ਨਹੀਂ ਨਹੀਂ ਉਰਾਂ ਨਹੀਂ ਵੀਰੇ, ਰਾਤ ਨੂੰ ਹੀ ਰਹਿੰਦੀਆਂ ਹੈਗੀਆਂ, ਤੇ ਸਵੇਰੇ ਆਪਾਂ ਸਵੇਰੇ ਕੱਢ ਦਿੰਦੇ 8 ਕੁ ਵਜੇ।
ਅੱਛਾ, ਰਾਤ ਨੂੰ। ਹੂੰ। ਅੱਛਾ।
ਹਾਂ, ਧਾਰਾਂ ਧੂਰਾਂ ਚੋ ਕੇ, ਮੇਮਣੇ ਚੰਘਾ ਕੇ, ਤੇ ਕੋਈ ਨਾਲੇ ਸਫਾਈ ਸਫੂਈ ਫੁੱਲ ਰਹਿੰਦੀ ਹੈ।
ਹਾਂ।
ਹੁਣ ਇੰਨੇ ਪਸ਼ੂ ਹੈਗੇ ਨਹੀਂ, ਗਾਹ ਪਿਆ ਰਹੇ ਵੀਰੇ ਥੱਲੇ।
ਹੂੰ। ਅੱਛਾ, ਵੀ ਰਾਤ ਨੂੰ ਫਿਰ ਇੱਥੇ ਬਈ ਤਾਹਾਂ ਕਿਵੇਂ ਸੋਚਿਆ ਵੀ ਤਾਹਾਂ ਬਣਾ ਲਈਏ?
ਤਾਂ ਫਿਰ ਥੱਲੇ ਹਜੇ ਹੈ ਨਹੀਂ ਸੀ ਵੀਰੇ, ਪਹਿਲਾਂ ਆਪਣਾ ਥਾਂ ਹੈ ਨਹੀਂ ਸੀਗਾ।
ਅੱਛਾ, ਥਾਂ ਹੈ ਨਹੀਂ ਥੱਲੇ, ਘੱਟ ਆ ਹਨਾ।
ਹਾਂ, ਵੀ ਕੰਮ ਦਾ ਸ਼ੌਂਕ ਹੈਗਾ ਸੀ ਵੀ ਇਹ ਕਰਨਾ ਹੀ ਆਪਾਂ, ਤੇ ਫਿਰ ਐਂ ਕਰਕੇ ਮੈਂ ਕਿਹਾ ਚੱਲ ਕੇ ਨਾ ਥੋੜ੍ਹੀ ਸੈਟਅਪ ਜੀ ਕਰ ਲੈਂਦੇ ਆ, ਉਧਰਲਾ ਕਰਿਆ ਜੀ।
ਹੂੰ। ਠੀਕ ਹੈ। ਹੂੰ। ਤੇ ਬਾਕੀ ਬਾਈ ਹਜੇ ਤੂੰ ਕੋਈ ਬਾਹਲਾ ਸੈਟਅਪ ਨਹੀਂ ਕੀਤਾ ਹਨਾ, ਇਹਦਾ ਕੀ ਕਾਰਨ ਬਾਈ ਵੀ?
ਹਾਂ ਵੀਰੇ ਹਾਂ, ਇਹਦਾ ਐਂ ਵੀਰੇ ਜਾਨਵਰ ਜ਼ਰੂਰੀ ਆ ਆਪਾਂ ਨੂੰ ਬਣਾਉਣੇ, ਜਾਨਵਰਾਂ ਤੇ ਪੈਸੇ ਲਾਉਣੇ ਜ਼ਰੂਰੀ ਆ, ਤਾਂ ਇਹ ਬਣਾਏ ਆਪਾਂ, ਇਹ ਤਾਂ ਕੋਈ ਨਾ ਬਣਾਵਾਂਗੇ ਦੁਆ ਦੇ ਇਹੀ ਬਣਾਉਣ ਤੇ ਆ।
ਅੱਛਾ, ਅਸੀਂ ਦੁਬਾਰਾ ਇਹੀ ਬਣਾਉਣ ਦੇ ਨਾ ਵੀ ਕਿਹੜਾ ਜਾਨਵਰ ਬਣ ਜਾਣ।
ਹਾਂ, ਜਾਨਵਰ ਬਣ ਜਾਣ।
ਹੁਣ 30 35 ਹੋ ਗਏ ਨਾ।
ਹਾਂ, ਹੋ ਗਏ ਵੀਰੇ 30-35, ਜਦੋਂ ਇਹ ਬਣ ਗਏ ਜਾਂ ਸ਼ੈੱਡਾਂ ਤੇ ਪੈਸੇ ਲਾਈ ਜਾਂਦੇ ਨੇ, ਪਸ਼ੂ ਆਪਣੇ ਕੋਲ ਹੁੰਦੇ ਨਹੀਂਗੇ, ਉਹਦਾ ਵੀ ਫਿਰ ਆਪਾਂ ਕਹਿੰਦੇ ਆਮਦਨ ਨਹੀਂ ਹੋਈ ਵੀਰੇ।
ਹੂੰ ਹੂੰ ਹੂੰ। ਹਾਂ।
ਫਿਰ ਆਮਦਨ ਆਪਾਂ ਇਹਨਾਂ ਤੇ ਪੈਸਾ ਬਾਹਲਾ ਲਾ ਦਿੰਦੇ ਹਾਂ ਸ਼ੈੱਡਾਂ ਹੁੱਡਾਂ ਤੇ।
ਅੱਛਾ, ਠੀਕ ਹੈ, ਵੀ ਉਹਦੇ ਨਾਲ ਜਾਨਵਰਾਂ ਤੇ ਪੈਸੇ ਲਾ ਲਓ।
ਹਾਂ, ਤਾਂ ਕਰਕੇ ਜਾਨਵਰਾਂ ਤੇ ਪੈਸੇ ਲਾਓ, ਇਹਨਾਂ ਨੇ ਕਮਾਈ ਦੇਣੀ ਆਪਾਂ ਨੂੰ।
ਠੀਕ ਹੈ।
ਹਾਂ
ਤੇ ਬਾਕੀ ਜਿਵੇਂ ਬਾਈ ਤੂੰ ਤਾਂ ਚੱਲ ਹੁਣ ਬਾਹਰ ਕੰਮ ਕਰਦਾ ਹਨਾ, ਤਾਂ ਘਰੇ ਵੀ ਇਕੱਲੇ ਡੈਡੀ ਸਾਂਭਦਾ ਤੁਹਾਡੇ ਜਾਂ ਪਰਿਵਾਰ ਸਾਥ ਦਿੰਦਾ ਸਾਰਾ?
ਹਾਂਜੀ ਹਾਂਜੀ। ਨਹੀਂ, ਤੜਕੇ ਜੀ ਘੰਟਾ ਘੰਟਾ ਲਵਾ ਦਿੰਦੇ ਆਂਗੇ ਭਾਪੇ ਨਾਲ, ਸਾਰਾ ਪਰਿਵਾਰ ਹੀ ਕਰਦੇ ਆ ਕੰਮ।
ਹੂੰ
ਇਹ ਤੋਂ ਬਾਅਦ 8 ਵਜੇ ਲੈ ਕੇ ਵਗ ਜਾਂਦੇ ਆ ਬੱਕਰੀਆਂ, ਤੇ ਮੁੜ ਕੇ ਘਰ ਦੇ ਸਾਂਭਦੇ ਹੈਗੇ।
ਹੂੰ। ਅੱਛਾ।
ਤੇ ਬੁੜੀਆਂ ਹੁਣ ਜਿਵੇਂ ਉਹ ਮੇਮਣੇ ਘਰੇ ਹੁੰਦੇ 8-10 ਆਪਣੇ, ਉਹਨਾਂ ਨੂੰ ਘਰੇ ਬੁੜੀਆਂ ਸਾਂਭਦੀਆਂ, ਪਾਪਾ ਬਾਹਰ ਲੈ ਕੇ ਵਗ ਜਾਂਦਾ।
ਹਾਂ,
ਜਦੋਂ ਆਉਂਦੇ ਆ ਫਿਰ ਚਵਾ ਕੇ ਸਫਾਈ ਸਫੂਈ ਕਰ ਦਿੰਦੇ ਆ ਆਉਣ ਤੋਂ ਪਹਿਲਾਂ, ਸੁੱਕਾ ਹੁੰਦਾ ਥਾਂ ਐ ਵਧੀਆ ਆਪਾਂ ਨੂੰ।
ਠੀਕ ਹੈ। ਹੂੰ ਹੂੰ ਹੂੰ। ਤੇ ਬਾਈ ਇਹਨਾਂ ਦੇ ਵਿੱਚ ਫਿਰ ਜਿਹੜਾ ਬਰੀਡਰ ਰੱਖਿਆ ਸੀਗਾ ਤੁਸੀਂ, ਜਿਨ੍ਹਾਂ ਦੀਆਂ ਇਹ ਪੱਠਾਂ ਨੇ, ਉਹ ਹੈਗਾ ਹੁਣ ਫਾਰਮ ਦੇ ਵਿੱਚ?
ਹਾਂਜੀ ਹਾਂ, ਅੰਦਰ ਆ ਗਿਆ, ਉਹ ਲਿਆਉਣੇ ਆ ਜੀ।
ਅੱਛਾ, ਬੱਕਰਿਆਂ ਨੂੰ ਅੱਡ ਪਾਇਆ ਹੋਇਆ ਇੱਧਰ ਬਾਈ?
ਹਾਂ ਜੀ, ਇੱਧਰ ਆ ਬੱਕਰਿਆਂ ਦੇ।
ਠੀਕ ਹੈ। ਲੈ ਵੀ ਬੱਕਰੇ ਬਾਈ ਇੱਧਰ ਰੱਖਦਾ ਬਾਈ ਅੱਡ, ਤੇ ਹੁਣ ਆਹ ਹੈਗਾ ਹੈ ਬੱਕਰਾ।
ਹਾਂਜੀ,
ਠੀਕ ਹੈ। ਕਿੰਨੇ ਦੰਦ ਹੋ ਗਿਆ ਬਾਈ ਇਹ?
ਇਹ 4 ਦੰਦ ਹੁਣ ਹੋਇਆ ਜੀ, ਪਹਿਲਾਂ 2 ਦੰਦ ਸੀਗਾ ਇਹ।
ਅੱਛਾ, ਹੁਣ ਚਾਰ ਦੰਦ ਹਜੇ ਹੁਣ ਹੋਇਆ ਹੈ।
ਹਾਂਜੀ।
ਠੀਕ ਹੈ। ਇਹ ਤੋਂ ਬਾਈ ਲੈ ਲਈਆਂ ਝੋਲੀਆਂ, ਕਿੰਨੀਆਂ ਕੁ ਲੈਤੀਆਂ ਨੇ?
ਨਹੀਂ, ਇਹ ਤਾਂ ਝੋਲੀਆਂ ਨਹੀਂ ਬਈ ਲੈਤੀਆਂ ਆਪਾਂ, ਬੱਕਰੀਆਂ ਲਵਾਈਆਂ ਵੀ ਹੈਗੀਆਂ। ਇੱਕ ਰਿਜ਼ਲਟ ਆਪਣੇ ਕੋਲ ਆ ਗਿਆ, ਇੱਕ ਬੱਕਰੀ ਸੂਪੀ ਇਹਦੀ।
ਠੀਕ ਹੈ, ਲਿਆਇਓ ਜੀ ਚੱਕ ਕੇ ਬੱਚੇ ਉਹ।
ਉਹ ਲੈ।
ਅੱਛਾ, ਇਹ ਚਾਰ ਦੰਦ ਹੁਣ ਹੋਇਆ ਹੈ।
ਹਾਂਜੀ, ਦੰਦ ਤੇ।
ਦਿਖਾਈ ਬਾਈ ਦੰਦ ਇਹਦੇ। ਤੇ ਬਾਈ ਕਿੰਨਾ ਤੋਂ ਲੈ ਕੇ ਆਏ ਸੀ ਤੁਸੀਂ ਇਹ ਬੱਕਰਾ?
ਇਹ ਉੱਪਲੀ ਵਾਲਿਆਂ ਤੋਂ ਲੈ ਕੇ ਆਏ ਸੀ ਬਾਈ। ਉਹ ਬੰਦਾ ਬਾਈ ਬਾਹਰ ਵਗ ਗਿਆ ਸੀ, ਡਾਕਟਰ ਸੀ ਉਹ ਵੀ ਪਸ਼ੂਆਂ ਦਾ, ਤੇ ਉਹ ਬਾਹਰ ਵਗ ਗਿਆ ਸੀ। ਉਹਨਾਂ ਕੋਲ ਵੱਡੀਆਂ ਬੱਕਰੀਆਂ ਸੀਗੀਆਂ, ਇਹਨਾਂ ਨੂੰ ਤਾਂ ਪਤਾ ਵਾ ਪਿਆਰ ਨੂੰ।
ਅੱਛਾ,
ਤੇ ਬੱਕਰੀਆਂ ਦੇਖ ਕੇ, ਦੁੱਧ ਵਾਲੀਆਂ ਵਧੀਆ ਬੱਕਰੀਆਂ ਸੀ, ਤਾਂ ਕਰਕੇ ਆਪਾਂ ਇਹ ਰੱਖਿਆ ਬੱਚਾ।
ਕਿੰਨਾ ਕਿੰਨਾ ਦੁੱਧ ਸੀ ਬਾਈ?
ਬੱਕਾ ਹੈਗੇ 4 4.5 ਲੀਟਰ ਵਾਂਗੂ ਹੈਗਾ ਜੀ ਬਾਈ।
4 4.5 ਲੀਟਰ ਮੰਗੋ ਹੈ ਤਾਂ ਰੱਖਿਆ।
ਹਾਂਜੀ,
ਹਾਈਟ ਕਿੰਨੀ ਹੋ ਗਈ ਬਾਈ ਚਾਰ ਦੰਦ ਤੇ?
ਹੈਟ ਇਹਦੀ ਹੋ ਗਈ 42 ਬੂਲੀ ਵੀ।
42 ਇੰਚ।
ਹਾਂਜੀ,
ਠੀਕ ਹੈ, ਵੀ ਜਾਊਗਾ ਬਾਈ 45 46 47 ਤੇ ਹੈ।
ਹਾਂ, ਆਰਾਮ ਨਾਲ ਜਾਊ, ਵੱਧ ਹੀ ਜਾਊ ਬਾਈ।
ਠੀਕ ਹੈ, ਆਹ ਰਿਜ਼ਲਟ ਇਹਦਾ ਹੈ।
ਹਾਂਜੀ, ਆ ਪਹਿਲਾ ਰਿਜ਼ਲਟ ਆਇਆ ਗਾ ਇਹਦਾ, ਬਾਕੀ ਬੱਕਰੀਆਂ ਲੱਗੀਆਂ ਵੀ ਹੈਗੀਆਂ।
ਇਹ ਡੱਬਾ ਰਿਜ਼ਲਟ ਪਤਾ ਬੱਕਰੀ ਡੱਬੀ ਸੀ?
ਬੱਕਰੀ ਡੱਬੀ ਸੀ ਆਪਣੀ।
ਇਹ ਬੱਕਰੀ ਡੱਬੀ ਸੀ। ਹੈਂ।
ਹਾਂਜੀ, ਹਾਂ, ਪੂਰਾ ਵਧੀਆ ਬੱਚਾ ਵੀ, ਪਾਲਣ ਵਾਲਾ ਬੱਚਾ ਬਰੀਡਰ।
ਕੰਨ ਕੁੰਨ ਵੀ ਵਧੀਆ ਆਇਆ ਹੈ ਬਾਈ। ਵੀ ਬੱਚਾ ਦੇਖ ਲਓ ਬਾਈ, ਕਿੰਨੇ ਦਿਨਾਂ ਦਾ ਇਹ?
ਇਹ ਹੋ ਗਿਆ ਹਫਤੇ ਦਾ ਹੋ ਗਿਆ ਬਾਈ।
ਹਫ਼ਤੇ ਦਾ ਹੋ ਗਿਆ, 7 ਦਿਨਾਂ ਦਾ ਹੈ।
ਹਾਂ, 7 ਦਿਨਾਂ ਦਾ।
ਠੀਕ ਹੈ, ਗਰੋਥ ਵਧੀਆ। ਥੱਲੇ ਛੱਡਿਓ ਜੀ ਮਾੜੀ ਜੀ।
ਛੱਡ।
ਬੱਕਰਾ ਕਿ ਇਹ ਬਈ ਪਾਠਾ?
ਨਹੀਂ, ਬੱਕਰਾ ਜੀ।
ਅੱਛਾ, ਠੀਕ ਹੈ। ਲਓ ਵੀ ਇਹਦਾ ਰਿਜ਼ਲਟ ਆ ਬਈ ਇਹ ਬੱਕਰੇ ਦਾ, ਪਹਿਲਾ ਆਇਆਗਾ ਇਹ ਮੇਮਣਾ। ਤੇ ਬਾਕੀ ਕਿੰਨੀਆਂ ਬੱਕਰੀਆਂ ਕ੍ਰਾਸ ਕਿਹਾ ਬਈ ਇਹ ਤਾਂ ਹੁਣ?
ਬੱਕਰੀਆਂ 10 11 ਸੂਣ ਵਾਲੀਆਂ ਤੋਂ ਬਾਈ।
10 11।
ਹਾਂਜੀ,
ਠੀਕ ਹੈ। ਤੇ ਇਹ ਤੇ ਭਰਾ ਤੇ ਛੇਕਤੀ ਹੈ।
ਹਾਂ, ਇਹ ਤੇ ਭਰਾ ਦੀ।
ਤੇ ਬਈ ਹੋਰ ਕੋਈ ਬੱਚਾ ਰੱਖਿਆ ਮਾਲ ਦੇ ਵਿੱਚ ਹਜੇ?
ਬੱਚਾ ਰੱਖਿਆ ਗਿਆ ਜੀ ਇੱਕ ਆਹ ਦੇ ਆਪਣਾ।
ਇਹ ਤਿਆਰ ਕਰੀ ਜਾਂਦੇ ਹੋ ਹੈ?
ਹਾਂ, ਇਹ ਤਿਆਰ ਕਰੀ ਜਾਂਦੇ, 7-8 ਮਹੀਨਿਆਂ ਦਾ ਬੱਚਾ ਆਪਣਾ।
ਅੱਛਾ,
ਵਧੀਆ ਗਰੋਥ ਕਰੀ ਜਾਂਦਾ ਹੈਗਾ ਬੱਚਾ।
ਠੀਕ ਹੈ।
ਬਾਕੀ 6 ਮਹੀਨੇ ਇਹਨੂੰ ਦੁੱਧ ਪਿਆਇਆ ਤੇ ਵਧੀਆ ਤੁਰਿਆ ਵਾ ਬਾਈ ਇਹ। ਇਹ ਜਾਊਗਾ 47 47 ਇੰਚ ਤੇ।
ਇਹ ਆਪਣੇ ਘਰ ਦੀ ਆ?
ਘਰ ਦੀ ਬੱਕਰੀ ਦਾ ਹੀ ਆ ਆਪਣਾ ਬਾਈ ਇਹ।
ਠੀਕ ਹੈ, ਲੈਤਾ ਨਹੀਂ ਹੈਗਾ ਮੁੱਲ।
ਹਾਂ, ਨਹੀਂ, ਜਿਹੜਾ ਉਪਲੀ ਵਾਲਾ ਬੱਕਰਾ ਮਰ ਗਿਆ, ਤੁਹਾਨੂੰ ਦੱਸਿਆ ਵੀ ਉਹਦਾ ਬੱਚਾ ਹੈਗਾ ਇਹ।
ਹਾਂ, ਅੱਛਾ, ਉਹਦਾ ਬੱਚਾ ਹੈਗਾ।
ਹਾਂ,
ਠੀਕ ਹੈ। ਇਹਦਾ ਬਈ ਹਾਈਟ ਫਿਰ ਉਹ ਤੋਂ ਚੰਗੀ ਕਰ ਦਿਓ ਨਾ ਦੂਜੇ ਬੱਕਰੇ।
ਬੈਠ ਤੁਰਿਆ ਵਾ ਬਹੁਤ ਆ ਬਾਈ ਇਹ ਬੱਚਾ, 47 ਇੰਚ ਤੇ ਜਾਊ ਮੇਰੇ ਹਿਸਾਬ ਨਾਲ।
ਹੁਣ ਹੋਊਗੇ 38 ਕੁ ਇੰਚ ਹਾਈਟ ਹੈ ਨਾ।
ਹਾਂ, ਬਾਕੀ ਹਾਂ 38 38 ਹੈਗਾ ਬਾਈ। ਬਾਕੀ ਉਮਰ ਵੀ ਕੁਛ ਨਹੀਂ ਤਾਂ 6-7 ਮਹੀਨਿਆਂ ਦੀ ਉਮਰ ਹੈ ਜੀ।
ਠੀਕ ਹੈ। ਤੇ ਬਾਈ ਜਿਹੜੀਆਂ ਇਹ ਬੱਕਰੀਆਂ ਨੇ, ਇਹ ਕਿਹੜੀ ਲਾਈਨ ਦੀਆਂ ਨੇ ਕਿ ਬਾਈ ਊਂ ਹਜੇ ਵੀ?
ਨਹੀਂ, ਲੈਣ ਹਜੇ ਬਈ ਆਹੀ ਬੱਕਰਾ ਛੱਡਿਆ ਗਿਆ ਆਪਾਂ।
ਅੱਛਾ,
ਪਹਿਲਾਂ ਆਪਾਂ ਲਿਆਂਦੀਆਂ ਸੀ ਵਧੀਆ ਦੁੱਧ ਵਾਲੀਆਂ ਦੇਖ ਕੇ ਲਿਆਂਦੀਆਂ ਸੀ ਬੱਕਰੀਆਂ।
ਦੁੱਧ ਕਿੰਨਾ ਕਿੰਨਾ ਦੇ ਦਿੰਦੇ ਨੇ ਬਾਈ ਬੱਕਰੀਆਂ ਇਹ?
ਦੁੱਧ ਹੈਗੀਆਂ 4 ਲੀਟਰ ਵਾਂਗੂ ਬਈ ਬੱਕਰੀਆਂ ਥੱਲੇ।
4-4 ਹੈ।
ਹਾਂ,
ਉਹ ਜਿਵੇਂ ਆਪਾਂ ਕਹਿ ਦਿੰਦੇ ਆ ਨਾ ਵੀ ਜਿਹੜੀ ਦੇਸੀ ਬੱਕਰੀ ਹੁੰਦੀ ਆ ਦੁੱਧ ਜ਼ਿਆਦਾ ਦਿੰਦੀ ਆ।
ਨਹੀਂ ਬਈ, ਇਹ ਵਧੀਆ ਕੁਆਲਿਟੀ ਦੀਆਂ ਆਪਾਂ ਪਹਿਲਾਂ ਹੀ ਦੇਖ ਕੇ ਚੁਣ ਕੇ ਲਿਆਂਦੀਆਂ ਗੀਆਂ ਬੱਕਰੀਆਂ।
ਆ ਖੀਰਾ ਬੱਚਾ ਨਾ।
ਹਾਂ, ਜਮਾ ਖੀਰਾ ਹੈ, 7 ਸੱਤਵਾਂ ਮਹੀਨਾ ਚੱਲੀ ਜਾਂਦਾ ਇਹਨੂੰ।
ਠੀਕ ਹੈ।
ਇੱਕ ਆ ਮੇਮਣਾ ਸੱਟਣਾ ਵੀਰੇ ਆਉਣ ਵਾਲੇ ਟਾਈਮ 'ਚ।
ਅੱਛਾ, ਇਹ ਆਪਣੇ ਘਰ ਦਾ ਬਈ?
ਹਾਂ, ਨਹੀਂ ਸਫੀ ਵਾਲਾ ਲੈਣ ਆਏ ਬਾਈ, ਕਲਸੀਆਂ ਵਾਲਾ ਸਫੀ ਹੈ ਜਿਹੜਾ।
ਅੱਛਾ, ਸਫੀ ਵਾਲੀ। ਅੱਛਾ, ਇਹ ਸਫੀ ਵਾਲੀ ਲਾਈਨ ਹੈ ਬਈ, ਜਹਾਂਗੀਰ ਬਲੱਡ ਲਾਈਨ।
ਹਾਂਜੀ, ਆਹ ਸਫੀ ਵਾਲੀ ਲੈਣ ਆਈ, ਜਹਾਂਗੀਰ ਬਲੱਡ ਲਾਈਨ।
ਫਿਰ ਆਉਣ ਵਾਲੇ ਟਾਈਮ 'ਚ ਵੀ ਤੁਸੀਂ ਇਹਨੂੰ ਤਿਆਰ ਕਰੋਗੇ ਤਾਂ ਬੱਕਰੀਆਂ ਦੀ ਛੱਡੋਗੇ ਇਹਨਾਂ ਤੇ, ਤੇ ਰਿਜ਼ਲਟ ਵੀ ਤੁਸੀਂ ਜਹਾਂਗੀਰ ਵਾਲੀ ਲਾਈਨ ਤਿਆਰ ਕਰਨੀ ਹੈ।
ਇਹਨੂੰ ਤਿਆਰ ਕਰ ਰਹੇ ਆ ਬੱਚੇ ਨੂੰ ਬਾਈ। ਹਾਂਜੀ ਹਾਂ, ਬੱਕਰੀਆਂ ਤੇ ਛੱਡਾਂਗੇ ਆਪਣੀ। ਹਾਂ ਹਾਂ, ਇਹ ਤੋਂ ਬਾਅਦ ਜਹਾਂਗੀਰ ਵਾਲੀ ਤਿਆਰ ਕਰ ਰਹੇ ਆ ਬਾਈ।
ਕਿਵੇਂ ਬਈ, ਵਧੀਆ ਲੱਗਦੀ ਹੈ ਲਾਈਨ ਉਹ?
ਹਾਂ, ਬਾਕੀ ਵਧੀਆ ਗਈਆਂ ਬੱਕਰੀਆਂ ਸਾਰੀਆਂ, ਤੇ ਊਂ ਦੁੱਧ ਨੂੰ ਵੀ ਵਧੀਆ ਬੱਕਰੀਆਂ ਆਪਣੀਆਂ ਸਾਰੀਆਂ ਬੱਕਰੀਆਂ ਦੁੱਧ ਵਾਲੀਆਂ ਹੀ ਆ, ਐ ਮੰਨੋ ਵੀ 4 ਲੀਟਰ ਦੇ ਲਵੇ ਦੇਈ ਜਾਂਦੀਆਂ।
ਠੀਕ ਹੈ, ਠੀਕ ਹੈ।
ਬਾਕੀ ਸੂਣ ਵਾਲੀਆਂ 8-10 ਬੱਕਰੀਆਂ ਜਿਹੜੀਆਂ ਸੂਈਆਂ ਵੀ ਆਗੀਆਂ, ਉਹ ਵਧੀਆ ਦੁੱਧ ਦੇਈ ਜਾਂਦੀਆਂ, ਜਿਵੇਂ ਆਹ ਬੱਕਰੀਆਂ ਡੱਬੀਆਂ ਸੂਈਆਂ ਵੀਆਂ ਹੁਣ।
ਹੂੰ। ਅੱਛਾ, ਤੇ ਜਿਵੇਂ ਬਈ ਤੁਸੀਂ ਇਹ ਲਾਈਨ ਦਾ ਬੱਕਰਾ ਲੈਤਾ ਨਾ ਜਹਾਂਗੀਰ ਵਾਲੀ ਦਾ, ਸਫੀ ਤੋਂ ਲਿਆਏ ਤੁਸੀਂ, ਤਾਂ ਕਿਵੇਂ ਪਹਿਲਾਂ ਲਾਈਨ ਬਾਰੇ ਸਰਚ ਕੀਤੀ ਜਾਂ ਜਿਵੇਂ ਹੋਰ ਵੀ ਬਥੇਰੀਆਂ ਲਾਈਨਾਂ ਚੱਲਦੀਆਂ ਨੇ ਪੰਜਾਬ 'ਚ?
ਹਾਂਜੀ ਹਾਂਜੀ, ਸਫੀ ਹਾਂ, ਲੈਣਾ ਤਾਂ ਬਈ ਬਾਹਲੀਆਂ ਚੱਲੀ ਜਾਂਦੀਆਂ ਪੰਜਾਬ 'ਚ। ਇਹ ਸਰਚ ਹੀ ਕੀਤੀ ਇੱਕ ਤਰ੍ਹਾਂ ਦੀ, ਐ ਮੰਨੋ ਵੀ ਦੁੱਧ ਨੂੰ ਬੱਕੀ ਇੱਕ ਲੰਬੇ ਚਿਰ ਚੱਲਦੀ ਹੈ ਇਹ, ਵੀ ਲੰਬਾ ਟਾਈਮ ਚੱਲੀ ਜਾਂਦੀ ਹੈ।
ਅੱਛਾ।
ਸਾਲ 'ਚ ਇੱਕ ਵਾਰੀ ਸੂਏ ਲੈਂਦੇ ਹਾਂ ਅਸੀਂ ਵੀ, ਤੇ ਉਹ ਵੀ ਲੈਂਦਾ ਬਾਈ ਸਾਰੀ, ਤੇ ਲੰਬਾ ਟਾਈਮ ਦੇਈ ਜਾਂਦੀਆਂ ਦੁੱਧ।
ਹਾਂ ਹਾਂ ਹਾਂ।
ਐ ਮੰਨੋ ਵੀ 4 ਲੀਟਰ ਵਾਂਗੂ ਤਾਂ ਆਮ ਦੁੱਧ ਹੀ ਹੈਗਾ ਬੱਕਰੀ ਥੱਲੇ, 4 ਤੋਂ 5 ਲੀਟਰ ਦੇਈ ਜਾਂਦੀ ਹੈ ਬੱਕਰੀ।
ਅੱਛਾ।
ਅਸਲ ਮੇ ਉਹੀ ਹੈ ਜਿਹੜੀ ਦੁੱਧ ਦੇਈ ਜਾਵੇ 4 ਲੀਟਰ ਵਾਂਗੂ।
ਹੂੰ
ਨਹੀਂ ਹੁਣ ਤੜਕੇ ਤੋਂ 11 ਵਜੇ ਤੋਂ ਬਾਈ ਆਪਾਂ ਤੁਰ ਪੈਂਦੇ ਹਾਂ ਡੰਡਾ ਲੈ ਕੇ ਮਗਰ, ਸ਼ਾਮ ਨੂੰ ਆਉਣੇ ਆ ਘਰੇ, ਜੇ ਬੱਕਰੀ ਨੇ ਦੁੱਧ ਹੀ ਨਾ ਦਿੱਤਾ ਫਿਰ ਫਾਇਦਾ ਵੀ ਨਹੀਂ ਕੋਈ, ਡੰਡਾ ਚੱਕ ਕੇ ਤੁਰਨ ਦਾ ਕੋਈ ਫਾਇਦਾ ਨਹੀਂ ਫਿਰ।
ਹੂੰ। ਫਿਰ ਕੀ ਫਾਇਦਾ। ਹੂੰ। ਠੀਕ ਆ। ਹੁਣ ਇਹ ਛੋਟੀਆਂ ਬੱਕਰੀਆਂ ਕਦੋਂ ਸੂਣਗੀਆਂ ਬਈ?
ਜੇ ਬੱਕਰੀਆਂ ਬਸ ਹੁਣ ਤਿਆਰੀ ਹੈ ਬਈ, ਦੋ ਕੁ ਤਾਂ ਹੁਣ ਸੂਣਗੀਆਂ ਆਪਣੀਆਂ।
ਅੱਛਾ।
ਹਾਂਜੀ, ਬਾਕੀ ਆਹ ਤਿਆਰੀ ਆ ਬੱਕਰੀਆਂ ਦੀ।
ਨਾ ਫਿਰ ਮਹਾ ਬਾਹਲੀ ਠੰਡ 'ਚ ਨਹੀਂ ਸੂਆ ਲੈਤਾ ਆਹ?
ਨਹੀਂ ਠੰਡ ਚ ਨਹੀਂ, ਇਹ ਐਂ ਟੁੱਟਵੇਂ ਲਵਾ ਲੈਂਦੇ ਹੁੰਦੇ ਬੱਕਰੀਆਂ।
ਟੁੱਟ ਮੈਂ ਲੋੜ ਠੀਕ ਰਹਿੰਦੀ ਸਾਨੂੰ ਤਾਂ ਜੀ, ਅੱਗੇ ਤਾਂ ਕੋਈ ਅੱਗੇ ਵੀ ਲੈਤੇ ਆ ਜੀ, ਕੋਈ ਉਹ ਨਹੀਂ ਮਾਲਕ ਦਾ ਕਹਿੰਦਾ ਸਭਾਈ ਦੇ ਸਿਰ ਤੇ ਜੀ ਉਹ ਤਾਂ।
ਅੱਛਾ, ਵੀ ਕੋਈ ਬੱਚਾ ਬੁੱਚਾ ਤਾਂ ਨਹੀਂ ਐ ਢਿੱਲਾ ਮੱਠਾ ਹੁੰਦਾ ਠੰਡ 'ਚ?
ਨਹੀਂ ਨਹੀਂ, ਆਪਣਾ ਨਹੀਂ ਹੋਇਆ ਕਦੇ।
ਨਾ ਜੀ ਨਾ ਨਾ, ਕਿਰਪਾ ਜੀ,
ਅੱਛਾ, ਠੀਕ ਆ, ਫੜ ਲਓ ਜੀ ਬੱਕਰੀ।
ਆ ਲਿਆਈ ਆਪੇ ਬੱਕਰੀ ਹੋਰ।
ਅੱਛਾ, ਇਹ ਗੱਭਣ ਨੇ ਹੁਣ?
ਕਿਰਪਾ ਜੀ। ਹਾਂ ਜੀ।
ਇਹ ਬੱਕਰੀਆਂ ਦੋਨੇ ਗੱਭਣ ਨੇ, ਐ ਨੂੰ ਖੜਾ ਲਾ।
ਹੂੰ।
ਤੇ ਬੱਕਰੀ ਜਿਹੜੀ ਆਪਾਂ ਸੇਰੀ ਸੀਗੀ ਬੱਕਰੀ, ਵਧੀਆ ਬੱਕਰੀ ਤੇ ਪੈਸੇ ਲਾਏ ਸੀਗੇ ਆਪਾਂ, ਤੁੰਗ ਵਾਲੀ ਤੋਂ ਲਿਆਂਦੀ ਸੀ ਬਾਈ ਤੋਂ ਉਹ।
ਅੱਛਾ। ਹਾਂ ਹਾਂ ਹਾਂ। ਹੂੰ।
ਤੇ ਪਹਿਲੇ ਸੂਏ ਦੀ ਆਹ ਪੱਠ ਦਿੱਤੀ ਸੀ ਉਹਨੇ, ਇਹ ਸੱਟ ਵੱਜ ਗਈ ਸੀਗੀ ਇਹਦੇ ਲੱਤ ਤੇ, ਤੇ ਬੱਕਰੀ ਚੱਲ ਪੁੜਾ ਜਿਹਾ ਟੁੱਟ ਗਿਆ ਸੀ, ਮੁੜ ਕੇ ਸੂਣ ਵਾਲੀ ਸੀ ਬੱਕਰੀ, ਫੈਂਟ ਹੀ ਇਹ ਦੁੱਧ ਦੇਣ ਲੱਗ ਗਈ ਸੀਗੀ ਇਹ ਬੱਕਰੀ।
ਅੱਛਾ, ਠੀਕ ਹੈ। ਇਹ ਬੱਕਰੀ?
ਹਾਂ, ਤੇ ਇਹ ਤੋਂ ਬਾਅਦ ਆਪ ਦਿੱਤੀ ਸੀ ਬਾਈ ਉਹਨੇ ਸੇਰੀ ਨੇ।
ਹੂੰ ਹੂੰ। ਬੱਕਰੀਆਂ ਭਾਰੀਆਂ ਨੇ ਬਈ ਹਨਾ?
ਭਾਰੀਆਂ ਵੀ ਆ, ਬਾਕੀ ਲੰਬਾਈ ਦੇਖੋ ਬਾਈ ਬੱਕਰੀਆਂ ਦੀ, ਲੈਂਥ ਤੇ ਬਾਕੀ ਥਣਾ ਥੁਣਾ ਦੀਆਂ, ਦੁੱਧ ਨੂੰ ਵੀ ਬਹੁਤ ਚੰਗੀਆਂ।
ਲੰਬਾਈ ਬਹੁਤ ਆ ਹਾਂ ਬੱਕਰੀਆਂ ਦੀ। ਹੂੰ।
ਦੂਜੇ ਸੂਏ ਹੁਣ ਸੂਗੀ ਬਾਈ ਇਹ, ਦੂਜੇ ਸੂਏ ਸੂਣਾ ਹਜੇ, ਮਤਲਬ ਦੰਦ ਵੀ ਸਹੀ ਹੋਊ।
ਅੱਛਾ, ਦੂਜੇ ਸੂਏ ਸੂਗੀ ਹੁਣ। ਅੱਛਾ, ਠੀਕ ਆ।
ਆ ਚੈੱਕ ਕਰੋ ਬਾਈ।
ਇਹਨਾਂ ਨੂੰ ਬਈ ਖੁਰਾਕ ਕੀ ਪਾਉਂਦੇ ਹੋ, ਜਿਵੇਂ ਤੁਹਾਡੀ ਬੱਕਰੀ ਦੀ ਸਿਹਤ ਚੰਗੀ ਆ ਹਨਾ?
ਖੁਰਾਕ ਕੋਈ ਜ਼ਿਆਦਾ ਨਹੀਂ ਪਾਉਂਦੇ ਆਪਾਂ ਬਾਈ, ਆਹ ਮੂੰਗੀ ਦਾ ਗਾ ਬਸ, ਛੋਲਿਆਂ ਦਾ ਗਾ।
ਹੂੰ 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 ਹੂੰ। ਅੱਛਾ,
ਹਾਂ, ਤੇ ਬਾਕੀ ਛੋਲੇ ਸਿਰਕਾ ਆਹੀ ਪਾਈ ਜਾਂਦੇ, ਮਾੜਾ ਮੋਟਾ ਦਾਣਾ ਫੱਕਾ ਪਾਈ ਜਾਂਦੇ ਅੱਗੇ।
ਬਸ ਇਹੀ ਕੁਛ ਪਾਉਂਦੇ ਹੋ ਹੈਂ।
ਹਾਂਜੀ,
ਤੇ ਬਾਕੀ ਜਿਹੜੀਆਂ ਡੱਬੀਆਂ ਬੱਕਰੀਆਂ ਨੇ ਬਈ, ਇਹ ਘਰ ਦੀਆਂ ਪੱਠਾਂ ਪਾਲੀਆਂ ਨੇ ਜਾਂ ਇਹ ਵੀ ਲਿਆਤੀਆਂ ਸੀਗੀਆਂ?
ਇਹ ਘਰ ਦੀਆਂ ਹੀ ਪਾਲੀਆਂ ਮੈਂ ਬਾਈ।
ਇਹ ਸਾਰੀਆਂ?
ਆਹ ਬੱਕਰੀ ਆਪਾਂ ਕਾਲੇ ਕੇ ਮੇਲੇ ਤੋਂ ਲਿਆਂਦੀ ਸੀਗੀ।
ਅੱਛਾ।
ਹਾਂ, ਬੱਕਰੀ ਇਹ ਲੈਤੀ ਸੀ, ਵਧੀਆ ਰੇਟ ਤੇ ਲੈਤੀ ਸੀਗੀ, ਪੱਠਾਂ ਲਿਆਏ ਵਧੀਆ ਦੋਨੇ।
ਹੂੰ।
ਦੁੱਧ ਨੂੰ ਬੱਕਰੀ ਬਾਹਲੀ ਖਰੀ ਆ ਬਾਈ ਇਹ।
ਕਿੰਨਾ ਦੁੱਧ ਆ ਬਾਈ?
ਦੁੱਧ ਇਹਦੇ ਥੱਲੇ ਹੈਗਾ 4 ਲੀਟਰ ਵਾਂਗੂ ਦੁੱਧ।
ਇਹ 4 ਲੀਟਰ ਮੰਗੋ।
ਹਾਂ, ਤੇ ਇਹਦੀਆਂ ਦੋ ਪੱਠਾਂ ਗੀਆਂ, ਆਪਾਂ ਪਿਛਲੇ ਆ ਦੂਜੇ ਮਹੀਨੇ 'ਚ ਹੀ ਲੈਤੇ ਸੀ ਕਾਲੇ ਕਿਆਂ ਤੋਂ, ਇਹ ਬੱਕਰੀ ਲੈਤੀ ਸੀਗੀ।
ਅੱਛਾ।
ਆਹ ਪੱਠਾਂ ਚੈੱਕ ਕਰਿਓ ਬਾਈ, ਦੇਖੋ ਬਾਕੀ ਕੁਆਲਿਟੀ ਪੱਠਾਂ ਦੀ।
ਚੰਗੀਆਂ ਨੇ ਬਾਈ।
ਬਾਕੀ ਚੰਗੀਆਂ, ਇਹ ਨਾਲ ਹੀ ਆਈਆਂ ਸੀ, 2-4-4 ਦਿਨਾਂ ਦੀਆਂ ਸੀ ਬੱਕਰੀਆਂ ਜਦੋਂ ਇਹ ਬੱਕਰੀ ਸੂਈ ਵੀ ਸੀਗੀ।
ਹੁਣ ਕਿੰਨੇ ਕਿੰਨੇ ਟਾਈਮ ਦੀਆਂ ਹੋ ਗਈਆਂ ਬਾਈ ਇਹ?
ਇਹ ਹੋ ਗਈਆਂ ਬਾਈ 8 ਕੁ ਮਹੀਨਿਆਂ ਦੀਆਂ ਬੱਕਰੀਆਂ।
8 ਕੁ ਮਹੀਨਿਆਂ ਦੀਆਂ ਨੇ।
ਹਾਂ, ਇਹ ਤੋਂ ਬਾਅਦ ਬੱਕਰੀ ਉਹਦੀ ਤਿਆਰ ਲੱਗ ਗਈ ਸੀ ਇਹ ਆਪਣੀ।
ਅੱਛਾ, ਥੋੜੇ ਦਿਨ।
ਥੋੜੇ ਚਿਰ ਬਾਅਦ ਹੀ ਲੱਗ ਗਏ ਜੀ।
ਤੇ ਆ ਦੋਨੇ
ਹਾਂ ਠੀਕ ਹੈ।
ਵਹਾਂ ਉਹਦੇ ਬੱਕਰੇ
ਆ ਦੋਨੇ
ਅੱਛਾ, ਉਹ ਬੱਕਰੇ ਨੇ।
ਬੱਕਰੇ ਆ ਉਦੋਂ ਬਾਅਦ ਥੋੜੇ ਚਿਰ ਬਾਅਦ ਹੀ
ਬੱਕਰੇ ਆ ਇਹਦੇ ਹੁਣ ਬਾਈ।
ਠੀਕ ਹੈ।
ਤੇ ਹਜੇ ਸਾਲ ਤਾਂ ਹੋਇਆ ਨਹੀਂ ਆ, ਦੂਜੇ ਮੇਲੇ ਨੂੰ ਹੋਊਗਾ ਸਾਲ ਇਹਨਾਂ ਨੂੰ।
ਲੰਘ ਗਈ ਜੀ।
ਇਹ ਦੂਜੇ ਮੇਲੇ ਨੂੰ ਸਾਲ ਹੋਊਗਾ।
ਜਿਹੜਾ ਹੁਣ ਮੇਲਾ ਆਊਗਾ ਹੁਣ ਸਾਲ ਪੂਰਾ ਹੋਣਾ ਬਾਈ ਹਜੇ ਬੱਕਰੀ ਨੂੰ ਆਈ ਨੂੰ। ਬਾਕੀ ਬੱਕਰੀ ਚੰਗੀ ਆ, ਘੋੜੀ ਵਾਂਗੂ ਤੁਰਦੀ ਆ ਬੱਕਰੀ, ਖੜਤ ਵੀ ਦੇਖੋ, ਦੁੱਧ ਨੂੰ ਬਾਹਲੀ ਚੰਗੀ ਆ ਬੱਕਰੀ।
ਠੀਕ ਹੈ। ਤੇ ਬਾਕੀ ਦੁੱਧ ਨੂੰ ਕਿਹਾ ਵੀ ਚੰਗੀ ਹੈ ਨਾ। ਉਹ ਵਿੱਚ ਬਾਈ ਲੋਕ ਦੱਸਦੇ ਨਹੀਂ ਹੁੰਦੇ ਵੀ ਸਾਡੀਆਂ ਬੱਕਰੀਆਂ ਇੰਨਾ ਇੰਨਾ ਦੁੱਧ ਦਿੰਦੀਆਂ ਨੇ, ਪਰ ਵੀ ਤੁਸੀਂ ਚੰਗੀ ਗੱਲ ਆ ਵੀ ਜਿਹੜੀ ਦੱਸਦੇ ਹੋ, ਜਿਹੜੀ ਕੁਆਲਿਟੀ ਆ ਉਹ ਦੱਸਣੀ ਚਾਹੀਦੀ ਆ, ਵੀ ਲੁਕੋ ਕੇ ਨਹੀਂ ਰੱਖਣੀ ਚਾਹੀਦੀ।
ਹਾਂ ਬਈ, ਹਾਂ ਹਾਂ
ਉਹ ਕਹਿੰਦੇ ਤਾਂ ਹੁੰਦੇ ਆ ਵੀ ਦੁੱਧ ਦੇ ਪੁੱਤ ਕਹਿੰਦੇ ਲੁਕੋ ਕੇ ਰੱਖੀਦਾ ਹੁੰਦਾ,
ਹਾਂ।
ਹਾਂਜੀ,
ਪਰ ਬਈ ਦੱਸਣਾ ਜ਼ਰੂਰੀ ਬਣਦਾ।
ਨਹੀਂ, ਆਪਾਂ ਨੂੰ ਨਹੀਂ ਕੋਈ ਐਡਾ ਵਹਿਮ ਨਹੀਂ ਆਪਾਂ ਬਾਹਲਾ ਕਰਦੇ ਬਾਈ ਇਹ ਗੱਲ। ਬਾਕੀ ਆਹ ਬੱਕਰੀ ਅਗਲਾ ਕਹਿੰਦਾ ਵੀ ਗੱਲਾਂ ਹੀ ਕਰਦੇ ਆਗੇ ਬਾਈ, ਕਹਿੰਦੇ ਆ ਵੀ
ਹਾਂ,
ਹਜੇ ਮੇਮਣੇ ਹੋਣੀ ਜੀ ਤਾਂ ਜਮਾ।
ਹੈਗੇ ਆ ਦੁੱਧ ਬੱਕਰੀਆਂ ਥੱਲੇ, ਐ ਨਹੀਂ ਕੋਈ ਗੱਲ।
ਇਹ ਸੂਈ ਹੋਈ ਆ ਹੁਣ?
ਹਾਂ, ਉਹ ਜਿਹੜੇ ਤੁਹਾਨੂੰ ਬੱਚੇ ਦਿਖਾਏ ਸੀਗੇ
ਹੂੰ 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 ਉਹ ਇਹਦੇ ਨੇ।
ਹਾਂਜੀ,
ਇਹਦੇ ਆਗੇ ਬੱਕਰੀ ਦੇ।
ਅੱਛਾ, ਮਾਂਗਰ ਨੂੰ ਕਰੀਆਂ ਇਹ
ਉਹ ਬੈਠੇ ਜੀ।
ਹਾਂ,
ਹੁਣ ਚੋਈ ਹੋਈ ਆ ਨਾ।
ਹਾਂ ਜੀ, ਥੋੜਾ ਚਿਰ ਹੋਇਆ ਜੀ
ਚੋਈ ਵੀ ਆ, ਮੇਮਣੇ ਚੁੰਗੇ ਵੇ ਆ ਬਾਈ।
ਦੇਖ ਲਓ ਬਾਈ, ਲੇਵਾ ਦੇਖ ਲਓ ਇਹਦਾ।
ਚੰਗਾ ਆ ਕੇ ਹੁਣੀ ਲਗਾਏ ਸੀ ਜੀ, ਥੋੜਾ ਚਿਰ ਹੋਇਆ ਤਾਂ
ਬਾਕੀ ਦੁੱਧ ਵਾਲੀਆਂ ਬੱਕਰੀਆਂ ਹੈਗੀਆਂ, ਜੇ ਦੁੱਧ ਹੀ ਨਾ ਹੋਇਆ ਫਿਰ।
ਹਾਂ, ਇਹਦਾ ਇੱਕ ਗੱਲ ਕਰ ਬਾਈ ਨੂੰ ਕਿਹਾ ਨਹੀਂ, ਜੇ
ਥੋੜੀ ਥੋੜੀ ਲਗਾਈ ਜੀ ਬੱਚੂ ਦੀ ਇਹਨੂੰ।
ਹਾਂਜੀ
ਆਪਾਂ ਦੁੱਧ ਰੋਕ ਕੇ ਦਿਖਾਉਣਾ ਹੁੰਦਾ ਇਹਨਾਂ ਦਾ, ਫਿਰ ਕੁਛ ਹੋਰ ਹੀ ਗੱਲ ਹੋਣੀ ਸੀ।
ਹਾਂ,
ਹਾਂ ਜੀ, ਮੈਂ ਤਾਂ ਪਹਿਲਾਂ ਕਹਿਣ ਲੱਗਾ ਜੀ, ਮੈਂ ਚੱਲ ਮੈਂ ਨਾ ਚੋ ਕੇ ਦੇਖੀ ਬਾਈ ਨੂੰ, ਜਿਵੇਂ ਪੁੱਛ ਲੈਣਾ ਪਹਿਲਾਂ, ਬਸ ਐਂ ਰਹਿ ਗਿਆ ਤੈਨੂੰ।
ਹਾਂ, ਪਰ ਉਹ ਦੁੱਧ ਰੋਕਣ ਦਾ ਕੋਈ ਫਾਇਦਾ ਤਾਂ ਹੈ ਨਹੀਂ।
ਨਹੀਂ ਨਹੀਂ, ਆਪਾਂ ਨੂੰ ਨਹੀਂ ਕੋਈ ਚੱਕਰ ਜੀ।
ਹਾਂ ਜੀ, ਆਪਾਂ ਕਿਹੜਾ ਝੂਠ ਮਾਰਨਾ ਜੀ ਆਪਾਂ
ਹਾਂ, ਜਾਂ ਕੋਈ ਵੇਚਣੇ ਨੇ ਜਾਂ ਐਂ ਕਰਨੇ ਨੇ, ਆਪਾਂ ਤਾਂ
ਅਸਲ ਵਿੱਚ ਚੱਕਰ ਕੀ ਇਹਦਾ,
ਹਾਂ ਇਹ ਬੰਦਾ ਜੀ ਆਪਾਂ ਕਹੀਏ
ਇੱਕ ਉਹੀ ਆ।
ਬੱਕਰੀ ਦਾ ਜਿਹੜੇ ਬੰਦੇ ਨੂੰ ਪਤਾ ਉਹਨੇ ਲੇਵਾ ਹੀ ਦੇਖ ਲੈਣਾ ਗਾ ਵੀ ਦੁੱਧ ਵਾਲੀ ਹੈਗੀ ਆ ਜਾਂ ਨਹੀਂ।
ਬੇਇੱਜ਼ਤੀ ਕਰਨੀ ਹੈ।
ਹਾਂ ਬਾਈ, ਜਾਣਕਾਰ ਬੰਦਾ ਤਾਂ ਦੇਖ ਹੀ ਲਊ, ਉਹਦਾ ਬੱਕਰੀ ਦੇਖ ਕੇ ਦੱਸ ਦਿੰਦਾ ਅਗਲਾ ਤਾਂ ਵੀ ਕਿਹੜੀ ਕੰਮ ਦੀ ਆ ਕਿਹੜੀ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ, ਬਾਕੀ ਪਤਾ ਹੀ ਲੱਗ ਜਾਂਦਾ ਵੀਰ ਨੂੰ ਜਿਹਨੇ। ਹਾਂ ਜੀ, ਦੁੱਧ ਵਾਲੀ। ਬਾਕੀ ਬੱਕਰੀਆਂ ਆਪਣੇ ਖਾਲੀ ਹੀ ਕਰ ਦਿੰਦੇ ਹੁੰਦੇ ਆਪਾਂ, ਮੇਮਣੇ ਮੂਮਣੇ ਚੁੰਗੇ ਵੇ ਸਵੇਰ ਦੇ।
ਅੱਛਾ, ਇਹਨੂੰ ਬਾਈ 7 ਕੁ ਦਿਨ ਹੀ ਹੋਏ ਨੇ ਸੂਈ ਨੂੰ ਹਨਾ, ਹਫ਼ਤਾ ਕੁ।
ਹਾਂ, 7 ਦਿਨਾਂ ਦੇ ਉਹ ਬੱਚੇ ਹੈਗੇ ਇਹਦੇ ਦੋ ਬਾਈ।
ਠੀਕ ਹੈ। ਜਿਵੇਂ ਤੁਸੀਂ ਤਾਂ ਪੁਰਾਣੇ ਬੰਦੇ ਹੋ ਨਾ ਜੀ, ਜਿਵੇਂ ਹੁਣ ਇਹ ਬੱਕਰੀ ਤੁਹਾਡੀ ਤਾਜ਼ੀ ਸੂਈ ਆ, ਇੱਕ ਤਾਂ ਠੰਡ ਆ, ਕਹਿੰਦੇ ਤਾਜ਼ੀ ਸੂਈ ਬੱਕਰੀ ਠੰਡ ਜ਼ਿਆਦਾ ਮੰਨਦੀ ਹੁੰਦੀ ਆ, ਤੇ ਇਹ ਜਿਵੇਂ ਹੁਣ ਦੁੱਧ ਤੇ ਵੀ ਲਿਆਉਣੀ ਆ ਤੇ ਠੰਡ ਵੀ ਨਾ ਮੰਨੇ, ਇਹਨੂੰ ਕੀ ਖੁਰਾਕ ਪਾਵੋਗੇ ਇਹ ਜੀ, ਕੀ ਕਾੜੇ ਦਵੋਗੇ?
ਹਾਂਜੀ ਹਾਂ, ਹਾਂਜੀ ਹਾਂਜੀ। ਨਹੀਂ ਜੀ, ਹਾਂ ਠੀਕ ਆ ਜੀ। ਇਹਨੂੰ ਗੁੜ ਪਾਵਾਂਗੇ ਜੀ ਹੁਣ।
ਅੱਛਾ, ਕੱਲਾ ਗੁੜ?
ਗੁੜ ਜੀ ਹਾਂ, ਕਾੜੇ ਕਰਕੇ ਪਾਵਾਂਗੇ, ਵਿੱਚ ਉਹਦੇ ਸੌਂਫ ਪਾਵਾਂਗੇ, ਵਿੱਚ ਜਮੈਣ, ਇਹ ਜਿਹਾ ਨਿੱਕ ਸੁੱਕ ਪਾ ਕੇ ਜੀ, ਉਹ ਵਧੀਆ ਰਹਿੰਦਾ ਜੀ ਸਾਰੇ ਨੂੰ।
ਅੱਛਾ, ਮਾੜਾ ਜਿਹਾ ਸਾਰੇ ਦੱਸਿਓ ਚੀਜ਼ਾਂ ਕੀ ਕੀ ਪਾਉਂਦੇ ਹੁੰਦੇ ਹੋ।
ਸੌਂਫ ਜੀ, ਗੁੜ, ਜਮੈਣ,
ਬੋੜ ਬੋੜ।
ਹਾਂ।
ਤਿੰਨੇ ਲੌਂਗ ਇਲਾਇਚੀਆਂ ਜੀ।
ਅੱਛਾ, ਇਲਾਇਚੀ ਵੱਡੀ।
ਹਾਂ ਜੀ ਹਾਂ,
ਠੀਕ ਆ, ਉਹਨੂੰ ਕਿੰਨੇ ਦਿਨ ਦਵੋਗੇ ਇਹਨੂੰ?
ਉਹਨੂੰ ਪਾਛਾ ਹਫ਼ਤੇ ਵਾਂਗੂ ਦੇਈ ਜਾਂਦੇ ਜੀ ਅਸੀਂ ਤਾਂ।
ਅੱਛਾ ਠੀਕ ਹੈ।
ਹਾਂ, ਕਾੜਾ ਕਰਕੇ ਤਾਂ ਰੋਜ਼ ਵਰਗੂ ਉਹਨੂੰ।
ਨਾਲੇ ਤਾਂ ਠੰਡ ਨਹੀਂ ਲੱਗੂ, ਨਾਲੇ ਦੁੱਧ
ਹਾਂਜੀ,
ਹਾਂ ਜੀ, ਦੁੱਧ ਤੇ ਆ ਜਾਂਦੇ ਜੀ, ਕਣ ਚੱਲ ਪੈਂਦਾ ਪਸ਼ੂ ਦਾ ਜੀ।
ਚੱਲ ਪਊ। ਹੈਂ। ਠੀਕ ਠੀਕ ਹੈ, ਠੀਕ ਹੈ।
ਜਿੰਨਾ ਚਿਰ ਕੰਨ ਨਹੀਂ ਚੱਲਦਾ ਸੀ ਉਹਨਾਂ ਚਿਰ ਕਾੜੇ ਦੇਈ ਜਾਂਦੇ,
ਉਹਨਾਂ ਦੇ ਕਰੀ ਦੁੱਧ ਤੇ ਪਸ਼ੂ ਆਉਣ।
ਉਹਨਾਂ ਹਾਂ,
ਜਦੋਂ ਸਾਫ਼ ਬੱਕਰੀ ਹੋ ਗਈ ਉਦੋਂ ਬਾਅਦ ਨਹੀਂ ਫਿਰ।
ਆਹ ਹੁਣ ਚੱਲਿਆ ਜਿਹਦੇ ਕਣ ਥੋੜੇ ਦਿਨ ਹੋਣ ਲੱਗਿਆ ਜੀ, ਉਦੋਂ ਪਹਿਲਾਂ ਕਣ ਨਹੀਂ
ਹਾਂ
ਬਾਕੀ ਜਿਹੜੀਆਂ ਹੋਰ ਬੱਕਰੀਆਂ ਨੇ ਜਿਵੇਂ ਆਪਾਂ ਉਹਨਾਂ ਨੂੰ ਵੀ ਗੁੜ ਵਗੈਰਾ ਦੇਈ ਜਾਂਦੇ ਠੰਡ 'ਚ?
ਸੀ।
ਹਾਂ ਉਹਨਾਂ ਨੂੰ ਐ ਆ ਤੜਕੇ ਜਦੋਂ ਇੱਥੋਂ ਬੱਕਰੀਆਂ ਜਾਂਦੀਆਂ, ਥੋੜਾ ਜਿਹਾ ਗੁੜ ਘੋਲ ਕੇ ਦਾ ਬਾਈ, ਕੋਸੇ ਜਿਹੇ ਪਾਣੀ 'ਚ ਨੂਣ ਪਾ ਕੇ ਸਾਰੀਆਂ ਬੱਕਰੀਆਂ ਨੂੰ ਪਿਆ ਦਿੰਦੇ ਆ ਕੇਰਾਂ।
ਉਹਨਾਂ ਨੂੰ ਵੀ
ਸਾਰੀਆਂ ਪੀ ਲੈਂਦੀਆਂ ਨੇ?
ਸਾਰੀਆਂ ਪੀ ਕੇ ਟੱਬ ਭਰ ਦਿੰਦੇ ਆ, ਸਾਰੀਆਂ ਪੀ ਕੇ ਉੱਥੇ ਛੱਡੇ ਆਉਣੇਗੇ ਬਾਹਰ ਵਾੜੇ 'ਚ। ਹਾਂ,
7 ਵਜੇ ਉੱਥੋਂ 10 ਵਜੇ ਕੱਢਦੇ ਆ ਬਾੜੇ ਚੋਂ ਜੀ।
ਅੱਛਾ, 10 ਵਜੇ ਵਾਂਗੂ ਹੈ।
ਹਾਂ, 10।
ਫਿਰ ਬਾਹਰ ਚਾਰਦੇ ਹੋ?
ਬਾਹਰ ਜਾ।
ਬਾਕੀ
ਬਾਹਰ ਹੁਣ ਕੀ ਪਾਉਂਦੇ ਇਹਨਾਂ ਨੂੰ?
ਬਾਹਰ ਆਹੀ ਹੈ ਜੀ ਬਸ। ਹੁਣ ਤਾਂ
ਹੁਣ ਮਾੜਾ ਮੋਟਾ ਸੁੱਕਾ ਕਿੱਲਾ ਖਾ ਲਈਏ ਜੀ।
ਹੁਣ ਤਾਂ ਬੋਹੜ ਬਾੜ ਪਿੱਪਲ ਇਹੀ ਕੁਛ ਚੱਲਣਾਗਾ
ਇਹੀ ਕੁਛ ਚੱਲਣਾ ਹੈ। ਹਾਂ।
ਪਹਿਲਾਂ ਡੇਕਾਂ
ਜਾਂ ਅਰਜਨ ਹੋਊਗਾ ਆਪਣੇ।
ਅਰਜਨ।
ਤੇ ਜਿਹੜੀ ਆਹ ਬੱਕਰੀ ਹੈਗੀ, ਇਹਨੇ ਹੁਣ ਤਿੰਨ ਪੱਠਾਂ ਦਿੱਤੀਆਂ ਬਾਈ।
ਅੱਛਾ, ਤਿੰਨ ਪੱਠਾਂ ਦਿੱਤੀਆਂ ਨੇ ਇਹਦੀਆਂ, ਤਿੰਨ ਨੇ।
ਡੱਬੀਆਂ ਪੱਠਾਂ ਗੀਆਂ, ਦੁੱਧ ਨੂੰ ਬਹੁਤ ਖਰੀ ਆ ਬੱਕਰੀ ਇਹ।
ਠੀਕ ਹੈ, ਤੁਸੀਂ ਦੱਸਿਆ ਨਾ ਵੀ ਦੁੱਧ ਤਾਂ ਸਾਰੀਆਂ ਚੰਗੀਆਂ ਨੇ।
ਦੁੱਧ ਨੂੰ ਆਪਾਂ ਜੇ ਦੁੱਧ ਹੀ ਨਹੀਂ ਬੱਕਰੀ ਥੱਲੇ, ਆਪਾਂ ਬੱਕਰੀ ਨਹੀਂ ਗਿਣਦੇ ਉਹਨੂੰ। ਦੁੱਧ ਨਾਲ ਹੀ ਬੱਕਰੀ ਆ। ਜਿਹੜੀ ਆ ਕੰਨਾਂ ਦੀ ਕੁਆਲਿਟੀ ਆਪਣੀ ਸਾਰੀਆਂ ਬੱਕਰੀਆਂ ਦੀ ਚੰਗੀ ਆ।
ਠੀਕ ਹੈ ਜੀ। ਹੂੰ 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 ਹੂੰ।
ਸਾਰਿਆਂ ਦੀ ਚੰਗੀ ਆ ਬਈ ਕੁਆਲਿਟੀ। ਜਿਹੜਾ ਉਹ ਬੱਕਰਾ ਗਾ, ਇਹਦਾ ਭਰਾ ਗਾ ਪੱਠ ਦਾ।
ਅੱਛਾ।
ਇਹ ਥੋੜੀ ਜਿਹੀ ਸ਼ੇਰੀ ਚ ਆ ਗਈ, ਉਹ ਕਾਲਾ ਵਗ ਗਿਆ।
ਉਹ ਕਾਲਾ ਆ ਗਿਆ, ਉਹ ਗਾਹਾਂ ਵਗ ਗਿਆ
ਤੇ ਹਾਂ,
ਬੱਚੇ ਉਹ ਵੀ ਕਈ ਭਾਂਤੇ ਦਿੰਦਾ ਇਹ, ਉਹ ਕਿਹੜਾ ਪਹਿਲਾਂ ਪੰਜ।
ਪਿਛੋਕੜ ਤੇ।
ਜਿਹੜੀ ਕੁਆਲਿਟੀ ਹੈਗੀ ਇਹਦਾ ਆਪਣੇ ਕੱਪੜਿਆਂ ਵਾਂਗੂ ਹੁੰਦੀ ਹੈ ਜਿਵੇਂ ਹਨਾ ਬਾਗੀ ਪਹਿਲਾਂ ਜਿਵੇਂ ਬੱਕਰੀਆਂ ਦੀਆਂ ਛੋਟੇ ਕੰਨਾਂ ਵਾਲੀਆਂ ਹੁੰਦੀਆਂ ਸੀ।
ਠੀਕ। ਹਾਂ ਹਾਂ ਹਾਂ। ਠੀਕ ਹੈ।
ਮੇਨ ਗੱਲ ਦੁੱਧ ਤਾਂ ਲੰਬਾ ਹੀ ਚੱਲਣਾ, ਦੁੱਧ ਥੱਲੇ ਬੱਕਰੀ ਥੱਲੇ ਹੋਵੇ ਫੇਰ ਹੀ ਬੱਕਰੀ ਗਿਣਦੇ ਆਪਾਂ।
ਹਾਂ, ਦੁੱਧ ਹੋਣਾ ਚਾਹੀਦਾ ਬਈ, ਮੱਝ ਆ, ਗਾਂ ਗੀ, ਬੱਕਰੀ ਆ, ਇਹਦਾ ਦੁੱਧ ਵਾਲਾ ਜਾਨਵਰ ਆ।
ਹਾਂ ਗਾਂ ਬਾਕੀ ਆਹ ਬੱਕਰੀ ਬਸ ਸੂਪੂਗੀ, ਪਾਠੀ ਹੈ ਵੀ ਹਜੇ ਚਾਰ ਦੰਦ ਹੀ ਹੋਈ ਆ ਤੇ ਸੂਪੂਗੀ ਇਹ ਮਹੀਨਾ ਲੈ ਜੂ ਹਜੇ।
ਹੂੰ। ਠੀਕ ਹੈ। ਠੀਕ ਹੈ ਬਾਈ।
ਪੱਠਾਂ ਸਾਰੀਆਂ ਸੂਣ ਵਾਲੀਆਂ ਬੱਕਰੀਆਂ ਆਪਣੀਆਂ।
ਜਿੰਨੀਆਂ ਸਾਰੀਆਂ ਗੱਭਣ ਨੇ?
ਹਾਂ, ਗੱਭਣ ਨੇ, ਪੰਜ ਚਾਰ ਬੱਕਰੀਆਂ ਸੂਈਆਂ ਗਈਆਂ ਮੰਨੋ।
ਠੀਕ ਆ ਬਾਈ, ਠੀਕ ਹੈ।
ਉਹਦੇ ਆਈ ਚੁੰਗੀ ਜਾਂਦਾ ਜੀ ਉਹ ਬਸ ਮੈਂ
ਹਾਂਜੀ
ਤੇ ਆ ਇਹਨਾਂ ਨੂੰ ਬਾਈ ਜਿਹੜਾ ਨੂਨ ਟੰਗਿਆ ਹੋਇਆ ਫਿਰ ਆਹ ਵਿੱਚ ਖੁਰਲੀ ਦੇ
ਹਾਂਜੀ, ਨੂਣ ਤਾਂ ਬਾਹਲਾ ਚੰਗਾ, ਇੱਕ ਤਰ੍ਹਾਂ ਦਾ ਟੂਣਾ ਹੀ ਹੈਗਾ।
ਇਹ? ਅੱਛਾ, ਟੂਣਾ ਇੱਕ ਤਰ੍ਹਾਂ ਦਾ।
ਸਹੀ ਗੱਲ ਆ, ਟੂਣਾ ਹੀ ਆ।
ਇੱਕ ਤਾਂ ਇਹ ਨੂਨ ਨਾਜ਼ਰ ਨਹੀਂ ਲੱਗਣ ਦਿੰਦਾ ਪਸ਼ੂ ਨੂੰ, ਹਨਾ?
ਹਾਂ, ਨਜ਼ਰ ਨਹੀਂ ਲੱਗਣ ਦਿੰਦਾ ਤੇ ਆ ਚੱਟੀ ਜਾਂਦੇ, ਦੇਖੋ ਛੋਟੇ ਛੋਟੇ ਮੇਮਣੇ ਆਪਣੇ 2-2 ਮਹੀਨਿਆਂ ਦੇ।
ਹੂੰ। ਬਾਕੀ ਇਹ ਜਿਹੜੀ ਚੀਜ਼ ਹੈ ਨਾ ਨੂਨ ਬਾਈ, ਇਹ ਮਿੱਟੀ ਮੁੱਟੀ ਜੇ ਕੋਈ ਖਾਂਦਾ ਗਾ ਜਾਨਵਰ, ਉਹ ਘਾਟ ਪੂਰੀ ਕਰਦਾ।
ਹਾਂਜੀ ਹਾਂ, ਜਿਵੇਂ ਆਹ ਟਾਈਮ ਜੇ ਚ ਥੋੜਾ ਜਿਹਾ ਮੂੰਹ ਜੇ ਦੀ ਪ੍ਰੋਬਲਮ ਆ ਜਾਂਦੀ ਹੈ ਬਾਈ, ਕਈ ਆ ਜਾਂਦੀ ਹੈ ਫਾਰਮਾਂ 'ਚ, ਆਪਣੇ ਤਾਂ ਆਈ ਨਹੀਂ ਮਾਲਕ ਦੀ ਕਿਰਪਾ ਨਾਲ, ਤੇ ਵੀ ਇਹ ਦਿੱਕਤ ਨਹੀਂ ਆਉਂਦੀ ਗੀ, ਚੱਟੀ ਜਾਂਦੀਆਂ ਰਹਿੰਦੀਆਂ, ਰਾਤ ਨੂੰ ਵੀ ਚੱਟੀ ਜਾਂਦੀਆਂ ਰਹਿੰਦੀਆਂ ਬੱਕਰੀਆਂ।
ਹਾਂ ਹਾਂ ਹਾਂ। ਹੂੰ। ਠੀਕ ਹੈ।
ਹਾਂ
ਤੇ ਜਿਵੇਂ ਬਈ ਆਹ ਬੱਕਰੀਆਂ ਹੁਣ ਸਾਰੀਆਂ ਸੂਣ ਵਾਲੀਆਂ ਨੇ ਨਾ ਤੁਹਾਡੀਆਂ, ਤੇ ਗੱਭਣ ਨੇ ਤੁਸੀਂ ਕਿਹਾ, ਤਾਂ ਜੇ ਕੋਈ ਵਿੱਚੋਂ ਇੱਕ ਅੱਧਾ ਬੱਚਾ ਮੰਗੇ ਬਈ ਮਿਲ ਜੂਗਾ?
ਹਾਂਜੀ ਹਾਂਜੀ, ਹਾਂ ਬੱਚਾ ਤਾਂ ਮਿਲ ਜੂਗਾ। ਪੱਠਾਂ ਜਿਹੜੀਆਂ ਆਪਾਂ ਇਹ ਪਾਲਦੇ ਆ ਬਾਈ, ਤੇ ਕਿਸੇ ਸੌਂਕੇ ਵੀਰ ਨੇ ਲੈਣੀ ਹੋਈ ਕੋਈ ਨਾ ਦੇ ਦਾਂਗੇ, ਐ ਨਹੀਂ ਕੋਈ ਗੱਲ।
ਅੱਛਾ। ਹੂੰ।
ਹਾਂ, ਪੱਠਾਂ ਦਾ ਖਾਸ ਕਰਕੇ ਰੱਖਦੇ ਹੀ ਆ, ਆਪਣੇ ਕੋਲ ਹੈਗੀਆਂ ਹੁਣ 15-20 ਪੱਠਾਂ। ਜਿਹੜੀ ਤੁਸੀਂ ਕਹਿੰਦੇ ਵੀ ਕੀ ਚੰਗਾ ਲੱਗਦਾ ਬੱਕਰੀਆਂ 'ਚ ਬਾਈ, ਆਪਾਂ ਇੱਕ ਰੰਗ ਦੀਆਂ ਕਰਨੀਆਂ ਗੀਆਂ ਬੱਕਰੀਆਂ ਸਾਰੀਆਂ ਸਫੀ ਵਾਲੀ ਲੈਣ ਦੀਆਂ, ਜਿਵੇਂ ਆਹ ਡੱਬੀਆਂ ਬੱਕਰੀਆਂ ਗੀਆਂ, ਉਹ ਬੱਕਰਾ ਛੱਡਾਂਗੇ ਆਪਣੇ ਵਾਲਾ, ਇੱਕ ਰੰਗ ਦੀਆਂ ਕਰਕੇ ਬੱਕਰੀਆਂ, ਤਾਂ ਕਰਕੇ ਉਹ ਪੱਠਾਂ ਰੱਖੀ ਜਾਂਦੇ ਆਪਾਂ।
ਅੱਛਾ। ਹੂੰ। ਅੱਛਾ, ਵੀ ਇੱਕ ਰੰਗ ਦੀਆਂ ਕਰ ਲਓਗੇ ਸਾਰੀਆਂ ਆਉਣ ਵਾਲੇ ਟਾਈਮ 'ਚ।
ਹਾਂ, ਜਿੰਨੀਆਂ ਆਪਣੀਆਂ ਪੱਠਾਂ ਗੀਆਂ ਸਾਰੀਆਂ ਫਿਰਦੀਆਂ।
ਹੂੰ।
ਤੇ ਆਪਣੇ ਕੋਲ ਇੱਕ ਜਿਹੜੇ ਪਹਿਲਾਂ ਵਾਲਾ ਬੱਕਰਾ ਹੈਗਾ ਬਾਈ, ਉਹਦੇ ਬੱਚੇ ਫਿਰਦੇ ਆ ਆਪਣੇ ਕੋਲੇ, ਤੇ ਪੰਜ ਸੱਤ ਪਹਿਲਾਂ ਰੱਖਣੇ ਸੀਗੀ, ਥੋੜੀ ਥਾਂ ਦਾ ਆਉਂਦੀ ਹੈ ਪ੍ਰੋਬਲਮ।
ਹਾਂ ਹਾਂ ਹਾਂ। ਅੱਛਾ। ਅੱਛਾ ਅੱਛਾ, ਠੀਕ ਹੈ।
ਹਾਂ, ਥਾਂ 'ਚ ਇੰਨੇ 'ਚ ਲੋਟ ਨਹੀਂ ਆਉਂਦੇ ਇਹ ਰਾਤ ਨੂੰ ਫਿਰ।
ਹੂੰ। ਵੀ ਇਹਦੇ ਵਿੱਚੋਂ ਤੁਸੀਂ ਸੇਲ ਕਰ ਦੋਗੇ ਬਈ ਜੇ ਕੋਈ ਭਰਾ ਮੰਗੇ, ਹਨਾ?
ਹਾਂ ਨਹੀਂ ਪੱਠ ਨਹੀਂ, ਪੱਠ ਕਿਸੇ ਵੀਰ ਨੂੰ ਦੇ ਦਾਂਗੇ ਸ਼ੌਂਕੀਆਂ ਨੂੰ ਵੀ, ਬੱਕਰੇ ਹੈਗੇ ਹੈਗੇ ਪੰਜ ਸੱਤ।
ਅੱਛਾ, ਬੱਕਰੇ ਹੈਗੇ।
ਹਾਂ
ਜੇ ਵੀ ਬੱਕਰੇ ਲੈਣਾ ਬਾਈ ਨਾਲ ਸੰਪਰਕ ਕਰ ਲਿਓ ਬਾਈ।
ਹਾਂਜੀ, 86997 15312, 86997 15312 ਬਈ।
ਨੰਬਰ ਬੋਲੀ ਬਾਈ ਤੇਰਾ। ਹੂੰ। ਠੀਕ ਹੈ, ਇੱਕ ਵਾਰੀ ਹੋਰ ਬੋਲ ਦੇ ਬਾਈ। ਠੀਕ ਹੈ।